ਪੰਖੇਰੂਆਂ ਦੀ ਪਰਵਾਜ਼, ਰਚਨਾ ਜਗਜੀਤ ਸਿੰਘ ਲੋਹਟਬੱਦੀ। ਸਾਲ ਦਾ ਆਖਰੀ ਦਿਨ ਸੀ। ਵੱਡੇ ਦਿਨਾਂ ਦੀਆਂ ਛੁੱਟੀਆਂ ਕੱਟਣ ਪਿੱਛੋਂ ਵਾਪਸ ਪੰਜਾਬੀ ਯੂਨੀਵਰਸਿਟੀ ਹੋਸਟਲ ਵਿੱਚ ਪਹੁੰਚ ਗਏ। ਅਗਲੇ ਦਿਨ ਸ਼ੇਕਸਪੀਅਰ ਦੇ ਕਿੰਗ ਲੀਅਰ ਨਾਲ ਵਾਹ ਪੈਣਾ ਸੀ। ਮਾਪਿਆਂ ਵੱਲੋਂ ਫੀਸਾਂ ਭਰਨ ਲਈ ਦਿੱਤੇ ਨੋਟਾਂ ਨਾਲ ਅਮੀਰਾਂ ਵਾਲੀ ਫੀਲਿੰਗ ਆ ਰਹੀ ਸੀ। ਰਾਤੀ ਨਵੇਂ ਸਾਲ ਨੂੰ ਖੁਸ਼ ਆਮਦੀਦ ਕਹਿੰਦਿਆਂ ਪੰਜਾਂ ਵਿੱਚੋਂ ਇੱਕ ਦੋਸਤ ਨੇ ਅਗਲੇ ਦਿਨ ਸ਼ਿਮਲਾ ਗੇੜੀ ਦਾ ਪ੍ਰਸਤਾਵ ਰੱਖਿਆ, ਜੋ ਸਰਬਸੰਮਤੀ ਨਾਲ ਪਾਸ ਹੋ ਗਿਆ। ਸਵੇਰ ਹੋਈ, ਕੜਕਵੀਂ ਠੰਡ, ਉੱਪਰੋਂ ਕਿਣਮਿਣ। ਪਟਿਆਲਾ ਹੀ ਸ਼ਿਮਲਾ ਬਣਿਆ ਹੋਇਆ ਸੀ। ਖੈਰ, ਸ਼ਾਮਾਂ ਤੱਕ ਪਹਾੜਾਂ ਦੀ ਰਾਣੀ ਦੇ ਜਾ ਦਰਸ਼ਨ ਕੀਤੇ। ਰਾਤ ਭਰ ਹਲਕੀ ਹਲਕੀ ਬਰਫ਼ਬਾਰੀ ਹੁੰਦੀ ਰਹੀ। ਸੁਬਾਹ ਨਾਸ਼ਤਾ ਪਾਣੀ ਕਰਨ ਤੋਂ ਬਾਅਦ ਟਹਿਲਣ ਲਈ ਰਿਜ ਤੇ ਪਹੁੰਚ ਗਏ। ਸੈਲਾਨੀਆਂ ਦੀ ਵੱਡੀ ਭੀੜ ਮੌਸਮ ਦਾ ਲੁਤਫ ਉਠਾ ਰਹੀ ਸੀ। ਬੱਚੇ ਇੱਕ ਦੂਜੇ ਉੱਤੇ ਬਰਫ਼ ਦੇ ਗੋਲੇ ਵਰ੍ਹਾ ਰਹੇ ਸਨ। ਮਾਲ ਰੋਡ ਦੀ ਚਹਿਲ ਕਦਮੀ ਮਗਰੋਂ ਸਾਡੀ ਜਾਖੂ ਬਜਰੰਗ ਬਲੀ ਦੇ ਮੰਦਰ ਵਿੱਚ ਨਤਮਸਤਕ ਹੋਣ ਦੀ ਯੋਜਨਾ ਸੀ। ਟਾਕਾ ਬੈਂਚ ਨੇੜਿਓਂ ਜਿਉਂ ਹੀ ਔਕ ਓਵਰ ਦੇ ਰਸਤੇ ਚੜ੍ਹਾਈ ਸ਼ੁਰੂ ਕੀਤੀ ਤਾਂ ਇੱਕ ਕਦਮ ਅੱਗੇ ਦੋ ਕਦਮ ਪਿੱਛੇ ਵਾਲੀ ਸਥਿਤੀ ਬਣ ਗਈ। ਸ਼ੀਸ਼ੇ ਵਰਗੀ ਬਰਫ਼ ਉੱਤੇ ਲੋਹੜਿਆਂ ਦਾ ਫਿਸਲਣ ਸੀ। ਥੱਕ ਹਾਰ ਕੇ ਇੱਕ ਬੈਂਚ ਉੱਪਰ ਬੈਠ ਕੇ ਕੋਈ ਖਤਰਾ ਮੁੱਲ ਲੈਣਾ ਠੀਕ ਨਾ ਸਮਝਿਆ। ਗਰਮ ਚਾਹ ਦੀਆਂ ਚੁਸਕੀਆਂ ਭਰਦਿਆਂ ਨਜ਼ਰ ਸਾਹਮਣੇ ਦੋ ਮਾਸੂਮ ਬੱਚਿਆਂ ਤੇ ਪਈ। ਸ਼ਾਇਦ ਸਕੂਲ ਦੀਆਂ ਛੁੱਟੀਆਂ ਦਾ ਆਨੰਦ ਮਾਣ ਰਹੇ ਹੋਣ। ਨੇੜੇ ਆਏ ਤਾਂ ਅੱਧੋ ਰਾਣੇ ਕੱਪੜਿਆਂ ਵਿੱਚ ਠੁਰ-ਠੁਰ ਕਰਦੇ ਸਾਡੇ ਕੋਲ ਆ ਕੇ ਉਹਨਾਂ ਹੱਥਾਂ ਦੀਆਂ ਉਂਗਲਾਂ ਦਾ ਪਹੁੰਚਾ ਜਿਹਾ ਬਣਾ ਆਪਣੇ ਮੂੰਹ ਵੱਲ ਕੀਤਾ। ਇਸ਼ਾਰਾ ਸੀ ਉਹਨਾਂ ਦੇ ਭੁੱਖੇ ਹੋਣ ਦਾ। ਅਸੀਂ ਸਨੇਹ ਨਾਲ ਕੋਲ ਬਿਠਾ ਕੇ ਚਾਹ ਪਿਲਾਈ। ਜਦੋਂ ਥੋੜ੍ਹਾ ਸਹਿਜ ਹੋਏ ਤਾਂ ਪ੍ਰਦੀਪ ਨੇ ਉਹਨਾਂ ਦੇ ਸਕੂਲ ਤੇ ਕਲਾਸ ਬਾਰੇ ਜਾਣਨਾ ਚਾਹਿਆ। ਸੁਣ ਕੇ ਡਾਢਾ ਸਦਮਾ ਲੱਗਾ ਕਿ ਉਹ ਸਕੂਲ ਕਦੇ ਗਏ ਨਹੀਂ ਸਨ। ਸੱਤ ਅੱਠ ਸਾਲ ਦੇ ਮਦਨ ਤੇ ਮਨੋਜ ਇੱਕ ਸੰਜੋਲੀ ਤੋਂ, ਦੂਜਾ ਕੁੱਪਵੀਂ ਤੋਂ ਭੀਖ ਮੰਗਣ ਦੇ ਰਾਹ ਪਏ ਹੋਏ। ਗੱਲਾਂ ਕਰਦਿਆਂ ਉਹਨਾਂ ਜਾਣ ਲਿਆ ਕਿ ਅਸੀਂ ਜਾਖੂ ਜਾਣਾ ਹੈ ਤਾਂ ਇੱਕਦਮ ਉਹਨਾਂ ਸਾਨੂੰ ਕਿਸੇ ਦੂਸਰੇ ਰਸਤੇ ਤੋਂ ਲਿਜਾਣ ਦੀ ਪੇਸ਼ਕਸ਼ ਕਰ ਦਿੱਤੀ, ਜੋ ਥੋੜ੍ਹਾ ਲੰਮਾ ਪਰ ਸੁਰੱਖਿਅਤ ਸੀ। ਅੰਨ੍ਹਾ ਕੀ ਪਾਲੇ ਦੋ ਅੱਖਾਂ। ਹੁਣ ਉਹ ਸਾਡੇ ਗਾਈਡ ਬਣ ਕੇ ਅੱਗੇ ਚੱਲ ਰਹੇ ਸਨ। ਕੁਦਰਤ ਨਾਲ ਸੰਵਾਦ ਰਚਾਉਂਦੇ ਅਸੀਂ ਘੰਟੇ ਕੁ ਪਿੱਛੋਂ ਮੰਦਰ ਦੇ ਦੁਆਰ ਤੇ ਪਹੁੰਚ ਗਏ। ਹੁਣ ਨਾ ਉਹਨਾਂ ਨੂੰ ਤੇ ਨਾ ਹੀ ਸਾਨੂੰ ਕੋਈ ਓਪਰਾਪਨ ਲੱਗ ਰਿਹਾ ਸੀ। ਢਾਈ ਤਿੰਨ ਘੰਟੇ ਬਿਤਾਉਣ ਤੋਂ ਬਾਅਦ ਪਾਲੀ ਨੇ ਉਹਨਾਂ ਤੋਂ ਸਕੂਲ ਨਾ ਜਾਣ ਦੀ ਵਜ੍ਹਾ ਪੁੱਛੀ। ਗਰੀਬੀ ਸਾਹਮਣੇ ਆ ਖਲੋਤੀ। ਮਦਨ ਦਾ ਪਿਤਾ ਕਿਸੇ ਸਕੂਟਰ ਮੁਰੰਮਤ ਦੀ ਦੁਕਾਨ ਤੇ ਨੌਕਰੀ ਕਰਦਾ ਸੀ ਤੇ ਮਨੋਜ ਦਾ ਪੈਟਰੋਲ ਪੰਪ ਤੇ। ਨਿਰਾਸ਼ਤਾ ਦੇ ਆਲਮ ਵਿੱਚ ਅਸੀਂ ਉਹਨਾਂ ਨੂੰ ਸਕੂਲ ਜਾਣ ਲਈ ਪ੍ਰੇਰਿਆ। ਜਾਪਿਆ ਜਿਵੇਂ ਉਹ ਸਾਡੀਆਂ ਗੱਲਾਂ ਧਿਆਨ ਨਾਲ ਸੁਣ ਰਹੇ ਹੋਣ। ਵਾਪਸ ਰਿਜ ਤੇ ਆਏ ਤਾਂ ਫੋਟੋਗ੍ਰਾਫਰਾਂ ਨੇ ਘੇਰ ਲਿਆ। ਸਰ, ਇੱਕ ਪਿਕ ਕਰਵਾ ਲਓ ਪਲੀਜ਼। ਕੈਮਰੇ ਨੇ ਕਲਿੱਕ ਕੀਤਾ ਤਾਂ ਇੱਕ ਕਾਲੀ ਚਿੱਟੀ ਤਸਵੀਰ ਸਾਡੇ ਸਾਹਮਣੇ ਆ ਗਈ। ਪੰਜ ਅਸੀਂ, ਦੋ ਉਹ। ਫੋਟੋ ਦੀ ਇੱਕ ਕਾਪੀ ਮਦਨ ਤੇ ਮਨੋਜ ਨੂੰ ਵੀ ਦੇ ਦਿੱਤੀ। ਵਿਦਾਈ ਲੈਣ ਵੇਲੇ ਜਦੋਂ ਅਸੀਂ ਦਸ ਦਸ ਰੁਪਏ ਉਹਨਾਂ ਦੀਆਂ ਜੇਬਾਂ ਵਿੱਚ ਪਾਏ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਜਿਵੇਂ ਸੂਰਜ ਲਿਸ਼ਕ ਰਿਹਾ ਹੋਵੇ। ਸ਼ਾਇਦ ਇਹ ਉਹਨਾਂ ਦੀ ਅਸਲ ਕਮਾਈ ਸੀ। ਕਈ ਸਾਲ ਬੀਤ ਗਏ। ਦੋਸਤਾਂ ਸੰਗ ਬਿਤਾਏ ਉਹ ਪਲ ਚੇਤਿਆਂ ਵਿੱਚ ਵਸੇ ਰਹੇ। ਸਾਲ ਦੋ ਹਜ਼ਾਰ ਅਠਾਰਾਂ ਦੀਆਂ ਗਰਮੀਆਂ ਵਿੱਚ ਬੱਚਿਆਂ ਨਾਲ ਸ਼ਿਮਲੇ ਜਾਣ ਦਾ ਸਬੱਬ ਬਣ ਗਿਆ। ਇੱਕ ਦਿਨ ਉੱਥੇ ਰੁਕਣ ਤੋਂ ਬਾਅਦ ਨਾਰਕੰਡਾ ਜਾਣ ਦੀ ਤਜਵੀਜ਼ ਸੀ। ਟੈਕਸੀ ਤੇ ਹੋਟਲ ਦੀ ਜਾਣਕਾਰੀ ਲਈ ਮੈਂ ਮਾਲ ਰੋਡ ਤੇ ਟੂਰ ਐਂਡ ਟਰੈਵਲਸ ਵਾਲੀ ਦੁਕਾਨ ਅੰਦਰ ਜਾ ਵੜਿਆ। ਦਾਖਲ ਹੁੰਦਿਆਂ ਹੀ ਖੱਬੇ ਪਾਸੇ ਦੀ ਦੀਵਾਰ ਤੇ ਲੱਗੇ ਨੋਟਿਸ ਬੋਰਡ ਉੱਤੇ ਦੇਖਣ ਯੋਗ ਥਾਵਾਂ ਦੇ ਅਨੇਕਾਂ ਰੰਗਦਾਰ ਚਿੱਤਰ, ਨਕਸ਼ੇ ਤੇ ਰੂਟ ਪਲਾਨ ਚੇਪੇ ਹੋਏ ਸਨ। ਮਿਡਲ ਵਿੱਚ ਲੱਗੀ ਇੱਕ ਕਾਲੀ ਚਿੱਟੀ ਤਸਵੀਰ ਤੇ ਨਜ਼ਰ ਪਈ ਤਾਂ ਇੱਕਦਮ ਮੈਂ ਚੌਂਕ ਗਿਆ। ਇਹ ਉਹੀ ਫੋਟੋ ਸੀ ਰਿਜ ਵਾਲੀ ਉੱਨੀ ਸੌ ਅੱਸੀ ਦੇ ਨਵੇਂ ਸਾਲ ਦੀ। ਕਿੰਨਾ ਚਿਰ ਮੈਂ ਮਾਲਕ ਦੇ ਚਿਹਰੇ ਵੱਲ ਟਿਕਟਿਕੀ ਲਗਾ ਕੇ ਦੇਖਦਾ ਰਿਹਾ। ਪਛਾਣਾਂ ਬਦਲ ਗਈਆਂ ਸਨ। ਉਹ ਮਦਨ ਸੀ। ਨਮ ਅੱਖਾਂ ਨਾਲ ਝੁੱਕ ਕੇ ਉਸਨੇ ਮੈਨੂੰ ਕਲਾਵੇ ਵਿੱਚ ਲੈ ਲਿਆ। ਸਰ, ਅਸੀਂ ਉਸੇ ਦਿਨ ਭੀਖ ਮੰਗਣ ਤੋਂ ਤੌਬਾ ਕਰ ਸਕੂਲ ਜਾਣ ਦੀ ਠਾਣ ਲਈ ਸੀ। ਮਾਪਿਆਂ ਨੂੰ ਮਨਾ ਲਿਆ ਕਿ ਪੜ੍ਹਾਈ ਦੇ ਨਾਲ-ਨਾਲ ਕੰਮ ਵੀ ਕਰਾਂਗੇ। ਮੈਂ ਸਕੂਲ ਤੋਂ ਪਿੱਛੋਂ ਪਿਤਾ ਜੀ ਨਾਲ ਦੁਕਾਨ ਤੇ ਕੰਮ ਕਰਾਉਂਦਾ ਤੇ ਮਨੋਜ ਸਵੇਰੇ ਜਾਣ ਤੋਂ ਪਹਿਲਾਂ ਅਖਬਾਰ ਵੰਡਣ ਦਾ ਕੰਮ ਮੁਕਾ ਲੈਂਦਾ। ਹੁਣ ਦੋਵੇਂ ਗ੍ਰੈਜੂਏਟ ਹਾਂ। ਮੈਂ ਅਚੰਭੇ ਬਸ ਉਸ ਦੀਆਂ ਗੱਲਾਂ ਸੁਣ ਰਿਹਾ ਸਾਂ। ਉਹ ਦਿਨ ਤੇ ਆਹ ਦਿਨ, ਹੁਣ ਅਸੀਂ ਦੋਵੇਂ ਐਮ ਐਂਡ ਐਮ ਟਰੈਵਲਸ ਦੇ ਪਾਰਟਨਰ ਹਾਂ। ਮੈਂ ਇੱਥੇ ਏਜੰਸੀ ਦਾ ਕੰਮ ਦੇਖਦਾ ਤੇ ਮਨੋਜ ਰਜਿਸਟਰਡ ਟੂਰ ਆਪਰੇਟਰ ਹੈ। ਆਹ ਦੇਖੋ ਆਪਣੀ ਉਹੀ ਫੋਟੋਗ੍ਰਾਫ ਜਦੋਂ ਅਸੀਂ ਤੁਹਾਡੇ ਪਹਿਲੇ ਗਾਈਡ ਬਣੇ ਸੀ। ਮੈਂ ਦੇਖਿਆ ਉਸ ਦੀਆਂ ਅੱਖਾਂ ਵਿੱਚ ਫਿਰ ਇੱਕ ਅਜੀਬ ਚਮਕ ਸੀ। ਅੱਖ ਦੇ ਫੋਰ ਵਿੱਚ ਚਾਰ ਦਹਾਕਿਆਂ ਦਾ ਸਫ਼ਰ ਅੱਖਾਂ ਥਾਣੀ ਲੰਘ ਗਿਆ। ਮਦਨ ਉਸ ਦਿਨ ਨੂੰ ਯਾਦ ਕਰ ਅਹਿਸਾਨ ਜਤਾ ਰਿਹਾ ਸੀ, ਪਰ ਮੈਂ ਉਹਨਾਂ ਮਾਸੂਮ ਪਰਿੰਦਿਆਂ ਦੀ ਉਚੇਰੀ ਉਡਾਨ ਦਾ ਅਹਿਸਾਸ ਕਰ ਫਖਰ ਮਹਿਸੂਸ ਰਿਹਾ ਸਾਂ। ਧੰਨਵਾਦ।